ਆਹ ਇਹਦਾ ਕਲਰ ਹੀ ਦੱਸ ਰਿਹਾ ਜੀ ਵੀ ਇਹਦੇ 'ਚ ਕੋਈ ਮਿਲਾਵਟ ਵਗੈਰਾ ਨਹੀਂ ਲੱਗ ਰਹੀ। ਤੇ ਇਹ ਇੱਕ ਹਜ਼ਾਰ ਰੁਪਏ ਕਿਲੋ ਹੈ ਔਰ ਮਿੱਠਾ ਬਿਲਕੁਲ ਘੱਟ।
ਇੱਕ ਹਜ਼ਾਰ ਰੁਪਏ ਕਿਲੋ ਜੀ। ਮਿਲਕਾ ਬਿਲਕੁਲ ਲਾਈਟ ਹੋਊਗਾ ਜੀ। ਇੱਕ ਆਪਣੇ ਘਰ ਦੀ ਖੋਏ ਦੀ ਬਰਫੀ ਮਿਲ ਜਾਂਦੀ ਹੈ ਜੀ, ਬਿਲਕੁਲ ਹੀ ਸ਼ੁੱਧ ਹੈ ਜੀ, ਕੋਈ ਇਸ ਦੇ ਵਿੱਚ ਮਿਲਾਵਟ ਨਹੀਂ ਹੈਗੀ ਜੀ।
ਅੱਛਾ, ਹੈ ਨਾ?
ਇੱਕ ਹੋਰ ਹੈ ਸਿਸਟਮ, ਗਰਮੀ ਦੇ ਵਿੱਚ ਆਪਣੀ ਬਰਫੀ ਮੁੱਕ ਜਾਣੀ ਪਰ ਤੁਹਾਡੀ ਖਰਾਬ ਨਹੀਂ ਹੋਊਗੀ ਜੀ, ਇੰਨੀ ਗਰੰਟੀ ਹੋਊਗੀ।
ਹਾਂਜੀ।
ਫਿਰ ਬੇਸਣ ਵਾਲੀ ਪਿੰਨੀਆਂ ਮਿਲ ਜਾਣਗੀਆਂ ਜੀ, ਬੇਸ ਡਰਾਈ ਫਰੂਟ ਨੇ, ਖੋਆ ਤੇ ਘਰ ਦਾ ਦੇਸੀ ਘੀ ਪਾਇਆ ਹੋਇਆ ਜੀ।
ਇਹ ਕੀ ਹੈ? ਬੇਸਨ ਵਾਲੀ ਪਿੰਨੀ।
ਤੇ ਇੱਕ ਆਪਣੇ ਕੋਲ ਚਾਵਲ ਵਾਲੀਆਂ ਪਿੰਨੀਆਂ ਮਿਲ ਜਾਣਗੀਆਂ ਜੀ।
ਅੱਛਾ, ਚਾਵਲ ਵਾਲੀ ਪਿੰਨੀ ਹੈ ਜੀ।
ਇਹ ਆਪਣੇ ਕੋਲ ਅਲਸੀ ਵਾਲੀ ਪਿੰਨੀ ਆ ਗਈ। ਕੋਈ ਵੀ ਆਈਟਮ ਹੈ ਡੇਲੀ ਆਪਣੀ ਡੇ ਬਾਈ ਡੇ ਫਰੈਸ਼ ਬਣ ਕੇ ਆਉਂਦੀ ਹੈ ਜੀ।
ਅੱਛਾ, ਹੈ
ਤਿਲਾਂ ਵਾਲੀਆਂ ਪਿੰਨੀਆਂ ਮਿਲ ਜਾਣਗੀਆਂ, ਇਹ ਤਿੰਨ ਤਿੰਨ ਵਾਲੀ ਪਿੰਨੀ, ਹਾਂਜੀ, ਇਹ ਗੁੜ 'ਚ ਬਣੀ ਹੁੰਦੀਆਂ ਨੇ ਜੀ।
ਤਿਲ ਵਾਲੀ ਪਿੰਨੀ। ਕਿਉਂ ਬਾਬਿਓ, ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ, ਹੈ ਨਾ ਸ਼ਾਨਦਾਰ।
ਕੱਚਾ ਖੋਆ ਵੀ ਮਿਲ ਜਾਂਦਾ ਜੀ।
ਅੱਛਾ ਅੱਛਾ, ਖੋਆ, ਇਹ ਖਾਣਾ ਦਿਖਾਣਾ ਭਾਜੀ, ਇਸ ਤੇ ਦੇਖ ਕੇ ਤਾਂ ਮੂੰਹ 'ਚ ਪਾਣੀ ਆਣਾ ਚਾਹੀਦਾ ਬੰਦੇ ਦੇ। ਐਦਾਂ ਦੀ ਪੰਜੀਰੀ ਖਾਣੀ ਹੈ ਨਾ, ਆ ਭਾਜੀ ਨੂੰ ਦੇਖ ਲਓ, ਪਛਾਣ ਕਰ ਲਓ, ਵੈਸੇ ਡਾਕਟਰ ਸਾਹਿਬ ਹੈ। ਆ ਇਹਨਾਂ ਦੀ ਕਾਰ ਆ, ਦੇਖੋ ਮੈਂ ਦੂਰੋਂ ਦਿਖਾਣਾ ਤੁਹਾਨੂੰ, ਇੱਧਰ ਆ ਜਾਓ ਤੁਸੀਂ, ਕੋਲ ਜੇ ਆ ਜਾਓ।
ਹਾਂਜੀ ਹਾਂਜੀ,
ਆ ਦੇਖੋ ਭਾਜੀ, ਤੁਸੀਂ ਤਾਂ ਨਾ ਨਜ਼ਾਰਾ ਹੀ ਲਿਆਦਾ। ਸਭ ਤੋਂ ਵੱਡੀ ਗੱਲ ਯਾਰ, ਮਿੱਠਾ ਤਾਂ ਹੈ ਹੀ ਨਹੀਂ ਇਹਦੇ ਵਿੱਚ। ਉਹ ਮੇਰਾ ਮੈਂ ਤਾਂ ਜਿਹੜੀ ਮਿੱਠੇ ਵਾਲੀ ਮਠਿਆਈ ਨਾ ਮੈਨੂੰ ਚੰਗੀ ਨਹੀਂ ਲੱਗ ਰਹੀ, ਇੰਨੀ ਵਧੀਆ ਨਾ, ਦਿਲ ਕਰ ਰਿਹਾ ਬੰਦਾ ਨਾ ਅੱਧਾ ਕਿਲੋ ਖਾ ਜੇ। ਤੇ ਹਾਂ ਜੀ ਹਾਂ, ਬਹੁਤ ਵਧੀਆ ਲੱਗੀ।
ਇਹ ਸਭ ਤੁਸੀਂ ਕਿੰਨੀ ਵੀ ਖਾ ਸਕਦੇ, ਕੋਈ ਦਿੱਕਤ ਨਹੀਂ ਹੈਗੀ ਜੀ।
ਤੇ ਇਹ ਹੈਗੀ ਹੈ ਜੀ ਇਹਨਾਂ ਦਾ ਗਾਜਰ ਪਾਕ, ਗਜਰੇਲੇ ਤੇ ਗਾਜਰ ਪਾਕ ਦਾ ਇਹਨਾਂ ਨੇ ਫਰਕ ਦੱਸਿਆ ਹੀ ਸੀਗਾ। ਸਤਿ ਸ੍ਰੀ ਅਕਾਲ ਸਾਰੇ ਸ਼ਾਹੀ ਪੰਜਾਬੀਆਂ ਨੂੰ। ਅੱਜ ਨਾ ਪਟਿਆਲਾ ਦੇ ਵਿੱਚ ਬਾਈ ਨੰਬਰ ਫਾਟਕ ਦੇ ਕੋਲ ਇੱਕ ਐਸੀ ਜਗ੍ਹਾ ਲੈ ਕੇ ਆਇਆ, ਜਦੋਂ ਅਸੀਂ ਫਲਾਈਓਵਰ ਉਤਰਦੇ ਹਾਂ ਤਾਂ ਡੀਏਵੀ ਸਕੂਲ ਦੇ ਸਾਹਮਣੇ ਇੱਕ ਵੈਨ ਹੈਗੀ ਹੈ, ਕਾਰ, ਤੇ ਉਸ ਤੇ ਲਿਖਿਆ ਹੈ ਪਿੰਡਾਂ ਵਾਲੇ ਘਰ ਦੀ ਬਰਫੀ, ਸ਼ੁੱਧ ਖਾਓ ਸਿਹਤਮੰਦ ਰਹੋ। ਕਿੰਨਾ ਵਧੀਆ ਲਿਖਿਆ ਹੋਇਆ ਹੈ। ਤੇ ਇੱਧਰ ਸਰਦਾਰ ਜੀ ਖੜੇ ਹੈ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ welcome, ਤੁਸੀਂ ਪਟਿਆਲੇ ਦੇ ਵਿੱਚ ਸ਼ੁੱਧ ਚੀਜ਼ ਦੇ ਰਹੇ ਹੋ। ਤੇ ਸਰ ਤੁਹਾਡਾ ਨਾਮ?
ਨਾਮ ਮੇਰਾ ਗੁਰਿੰਦਰਜੀਤ ਸਿੰਘ ਹੈ ਜੀ।
ਅੱਛਾ, ਤੇ ਪਿੰਡਾਂ ਵਾਲੇ ਘਰ ਦੀ ਬਰਫੀ ਦਾ ਕੀ ਨਾਮ ਆਈਡੀਆ ਆਇਆ?
ਹਾਂਜੀ, ਇਹ ਆਪਣਾ ਇਹ ਆਪਣਾ ਪਿੰਡਾਂ ਦਾ, ਮੇਰਾ ਪਿੰਡ ਈਲਵਾਲ ਖੇੜੀ ਆ, ਜ਼ਿਲ੍ਹਾ ਸੰਗਰੂਰ ਜੀ।
ਕਿੱਥੇ ਜੀ?
ਮੇਰਾ ਪਿੰਡ ਈਲਵਾਲ ਖੇੜੀ, ਜ਼ਿਲ੍ਹਾ ਸੰਗਰੂਰ ਜੀ।
ਅੱਛਾ, ਇੰਨੀ ਦੂਰੋਂ ਆਉਂਦੇ ਹੋ ਤੁਸੀਂ?
ਸੰਗਰੂਰ ਤੋਂ ਆਉਣਾ, ਹਾਂਜੀ,
ਵਾਹ ਜੀ ਵਾਹ। ਤੇ ਰੋਜ਼ ਕੋਈ ਛੁੱਟੀ ਨਹੀਂ?
ਡੇਲੀ। ਹਾਂਜੀ, ਦੋ ਤੋਂ ਛੇ ਮੇਰੀ ਟਾਈਮਿੰਗ, ਛੁੱਟੀ ਕੋਈ ਨਹੀਂ ਹੈਗੀ ਜੀ।
ਅੱਛਾ, ਟਾਈਮਿੰਗ ਕੀ ਰੱਖਦੇ ਫਿਰ?
ਦੋ ਤੋਂ ਛੇ ਜੀ, ਦੋ ਤੋਂ ਛੇ, ਹਾਂਜੀ, ਬਿਲਕੁਲ ਡੇਲੀ ਜੀ, ਰੂਟੀਨ 'ਚ।
ਦੋ ਤੋਂ ਛੇ। ਅੱਛਾ, ਰੋਜ਼ ਆਣਾ ਹੀ ਆਣਾ। ਵਾਹ ਜੀ ਵਾਹ, ਤੁਸੀਂ ਤਾਂ ਪਟਿਆਲੇ ਵਾਲਿਆਂ ਨੂੰ ਬੜੀ ਵਧੀਆ ਚੀਜ਼ਾਂ ਖਿਲਾ ਰਹੇ ਹੋ।
ਪਟਿਆਲੇ ਵਾਲੇ ਕੁਛ ਹੋਰ ਹੈ, ਮੈਨੂੰ ਸਪੈਸ਼ਲ ਉਰੇ ਲੈ ਕੇ ਆਏ ਨੇ ਜੀ।
ਹੈਂ? ਅੱਛਾ ਜੀ,
ਹਾਂਜੀ, ਮੇਰਾ ਨਾ ਕਿਤੇ ਮੈਂ ਦੀਵਾਲੀ ਤੋਂ ਪੰਦਰਾਂ ਦਿਨ ਪਹਿਲਾਂ ਕੰਮ ਸ਼ੁਰੂ ਕੀਤਾ ਸੀਗਾ ਜੀ। ਤੇ ਇਹ ਜਿਹੜਾ ਆਪਣਾ ਮੈਂ ਕੰਮ ਸੀਗਾ, ਪਹਿਲਾਂ ਸੰਗਰੂਰ ਖੜਦਾ ਹੁੰਦਾ ਜੀ ਬਰਫੀ ਲੈ ਕੇ ਜੀ ਘਰ ਦੀ ਆਪਣੀ।
ਅੱਛਾ ਜੀ, ਹਾਂ ਹਾਂ ਹਾਂ,
ਉਸ ਤੋਂ ਬਾਅਦ ਮੇਰੇ ਕੋਲ ਇੱਕ ਪਟਿਆਲੇ ਕਸਟਮਰ ਗਏ ਜੀ, ਉਹ ਕਹਿੰਦੇ ਅਸੀਂ ਬਰਫੀ ਲੈਣੀ ਆ।
ਅੱਛਾ ਜੀ,
ਮੈਂ ਕਿਹਾ ਜੀ ਲੈ ਲਓ।
ਹਾਂ
ਤੇ ਕਹਿੰਦੇ ਜਦੋਂ ਕਿਲੋ ਬਰਫੀ ਮੇਰੇ ਤੋਂ ਅਗਲੇ ਦਿਨ ਮੈਨੂੰ ਨਾ ਕਾਲ ਆ ਗਈ ਜੀ, ਕਹਿੰਦੇ ਅਸੀਂ ਬਰਫੀ ਲੈਣੀ।
ਹਾਂਜੀ,
ਮੈਂ ਕਿਹਾ ਜੀ ਮੇਰਾ ਸੰਗਰੂਰ ਆ। ਕਹਿੰਦੇ ਤੈਨੂੰ ਅਸੀਂ ਕਹੇ ਤੂੰ ਸਾਡੇ ਪਟਿਆਲੇ ਆ।
ਮੇਰੇ ਤਾਂ ਕੋਈ ਜਾਣ ਪਛਾਣ ਵੀਰੇ ਹੈ ਨਹੀਂ ਕਿਤੇ ਪਟਿਆਲੇ। ਚਲੋ ਜੀ, ਉਹਨਾਂ ਨੇ ਕਾਲ ਕੀਤੀ, ਮੈਂ ਦੱਸਿਆ ਤੂੰ ਪਟਿਆਲੇ ਆ ਗਈ ਬਾਈ ਨੰਬਰ।
ਹਾਂ ਹਾਂ ਹਾਂ।
ਮੇਰੇ ਸਾਹਮਣੇ ਵੀਰ ਦੀ ਫਾਸਟ ਫੂਡ ਦੀ ਦੁਕਾਨ ਆਈ।
ਅੱਛਾ ਜੀ। ਅੱਛਾ ਜੀ।
ਹਾਂਜੀ, ਮੈਂ ਇਹਨਾਂ ਨਾਲ ਗੱਲ ਕੀਤੀ, ਮਾਂ ਵੀਰੇ ਮੈਂ ਬਰਫੀ ਲੈ ਕੇ ਆਇਆ ਸੰਗਰੂਰ ਤੋਂ ਵੀ ਮੈਂ ਸੇਲ ਕਰ ਰਹੀ ਹਾਂ। ਕਹਿੰਦੇ ਖੜ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਖੁਦ ਪਰਮਾਤਮਾ ਮੇਰੇ ਜੇ ਕੋਈ ਆਪਾਂ ਕਹਿੰਦੇ ਇਨਸਾਨ ਦੇ ਵਿੱਚ ਮਦਦ ਕਰਦਾ ਜੀ ਆ ਕੇ।
ਅੱਛਾ। ਹਾਂ ਹਾਂ।
ਇਹਨਾਂ ਨੇ ਵੀਰ ਜੀ ਮੈਨੂੰ ਕਿਹਾ, ਕਹਿੰਦਾ ਰੇਹੜੀ ਲਾ। ਪਹਿਲੇ ਨੇ ਮੇਰੇ ਆਪਣੀ ਗੱਡੀ ਲੈ ਕੇ ਮੇਰੇ ਕੋਲ ਪੰਜ ਛੇ ਕਿਲੋ ਬਰਫੀ ਜੀ ਲੈ ਕੇ ਨਾਲ ਦੀ ਮੇਰੀ ਸੇਲ ਹੋ ਗਈ। ਇੰਨਾ ਜ਼ਿਆਦਾ ਰਿਸਪੌਂਸ ਰਿਹਾ। ਤੇ ਇੱਕ ਆਪਣੀ ਚੀਜ਼ ਪ੍ਰੋਪਰ ਸ਼ੁੱਧ ਮਿਲੂਗੀ, ਮਿੱਠਾ ਇਸ ਦੇ ਵਿੱਚ ਬਹੁਤ ਲਾਈਟ ਹੁੰਦਾ ਜੀ।
ਅੱਛਾ।
ਜਿਹੜੀ ਆਪਣੀ ਖੋਏ ਵਾਲੀ ਬਰਫੀ ਬਣੀ ਹੋਈ ਹੈ ਜੀ, ਮਿੱਠਾ ਬਹੁਤ ਲਾਈਟ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਗਾਜਰ ਪਾਕ ਹੈ ਜੀ, ਉਸ ਦੇ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਚਿੱਟੀ ਚੀਨੀ ਨਹੀਂ ਵਰਤ ਰਹੇ ਹੈਗੇ ਜੀ।
ਅੱਛਾ।
ਜਿਹੜੀ ਆਪਣੀ ਬੂਰਾ ਖੰਡ ਹੁੰਦੀ ਆ, ਉਹ ਵਰਤ ਰਹੇ ਜੀ ਆਪਾਂ, ਦੇਸੀ ਬੂਰਾ ਖੰਡ ਜੀ।
ਹਾਂਜੀ ਹਾਂਜੀ। ਦੇਸੀ ਬੁਰਾ ਖੰਡ। ਅਰੇ ਵਾਹ ਜੀ।
ਤੇ ਮਿੱਠਾ ਆਪਣਾ ਇੰਨਾ ਲਾਈਟ ਆ, ਇਹਨੂੰ ਬਜ਼ੁਰਗ ਬੱਚੇ ਜੋ ਮਰਜ਼ੀ ਖਾ ਸਕਦੇ ਨੇ।
ਹਾਂ ਹਾਂ ਹਾਂ। ਅੱਛਾ ਜੀ।
ਹਾਂਜੀ, ਟੇਸਟੀ ਬਰਫੀ ਇੰਨੀ ਸ਼ੁੱਧ ਦੇ ਵਿੱਚ ਸਾਡਾ ਹੋ ਰਹੀ ਕਸਟਮਰ ਦੇ ਲਈ ਨਾ, ਕੋਈ ਜਿਵੇਂ ਸਾਡੀ ਬਰਫੀ ਬਣੀ ਹੋਈ ਹੈ ਜੀ, ਇਸ ਦੇ ਵਿੱਚ ਕੋਈ ਕਸਟਮਰ ਨੂੰ ਮਿਲਾਵਟ ਮਿਲਦੀ ਆ ਤਾਂ ਸਾਡਾ ਪੰਜਾਹ ਹਜ਼ਾਰ ਰੁਪਏ ਪ੍ਰਾਈਜ਼ ਆ ਕਸਟਮਰ ਲਈ ਜੀ।
ਹਾਂਜੀ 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 ਹਾਂਜੀ। ਹਾਂਜੀ। ਕਿਸ ਤਰ੍ਹਾਂ?
ਕੋਈ ਜਿਵੇਂ ਨਹੀਂ ਆਪਣੀ ਬਰਫੀ ਵਿੱਚ ਕਿਸੇ ਕਸਟਮਰ ਨੂੰ ਕੋਈ ਦਿੱਕਤ ਲੱਗਦੀ ਆ ਤਾਂ ਸਾਡੇ ਕਸਟਮਰ ਲਈ ਕੋਈ ਮਿਲਾਵਟ ਕੋਈ ਲੈ ਲਓ, ਕੁਛ ਵੀ ਕੋਈ ਦਿੱਕਤ ਆਊਗੀ ਤਾਂ ਸਾਡਾ ਪੰਜਾਹ ਹਜ਼ਾਰ ਕਸਟਮਰ ਲਈ ਪ੍ਰਾਈਜ਼ ਹੋਊਗਾ ਜੀ,
ਹਾਂ ਹਾਂ। ਠੀਕ ਹੈ ਠੀਕ ਹੈ। ਔਰ ਵੀ ਮਤਲਬ ਕਸਟਮਰ ਜਿੱਥੇ ਮਰਜ਼ੀ ਟੈਸਟ ਕਰਾ ਲੇ।
ਜਿੱਥੇ ਮਰਜ਼ੀ ਚੈੱਕ ਕਰਵਾ ਸਕਦਾ ਜੀ।
ਵਾਹ ਜੀ ਵਾਹ, ਬਹੁਤ ਹੀ ਵਧੀਆ।
ਹਾਂਜੀ
ਐਡਾ ਬੜਾ ਉਹ ਦੱਸਣਾ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ ਬਿਲਕੁਲ।
ਨਹੀਂ ਤੇ
ਚੀਜ਼ ਦੀ ਸ਼ੁੱਧਰੀ ਐਂ ਲਾ ਲਓ ਹੰਡਰਡ ਤੋਂ ਵੀ ਹੰਡਰਡ ਪਰਸੈਂਟ ਤੋਂ ਵੀ ਜ਼ਿਆਦਾ ਆਪਾਂ ਕਹਿ ਸਕਦੇ ਗਾਰੰਟੀ ਹੋਊਗੀ ਜੀ।
ਹਾਂ ਹਾਂ। ਅੱਛਾ।
ਕਿ ਦੁੱਧ ਤੇ ਗਾਵਾਂ ਦੇ ਜਿਵੇਂ ਮੱਝਾਂ ਦੁੱਧ ਆ, ਉਹ ਮੇਰੇ ਘਰ ਦਾ ਖੁਦ ਮੈਂ ਵੈਟਰਨਰੀ ਪ੍ਰਾਈਵੇਟ ਪ੍ਰੈਕਟਿਸ ਕਰ ਰਿਹਾ, ਡਾਕਟਰ ਵੈਟਰਨਰੀ ਜੀ।
ਅੱਛਾ। ਤੁਸੀਂ?
ਹਾਂਜੀ, ਮੈਂ ਦੋ ਹਜ਼ਾਰ ਗਿਆਰਾਂ ਤੋਂ ਪ੍ਰਾਈਵੇਟ ਪ੍ਰੈਕਟਿਸ ਕਰ ਰਿਹਾ।
ਓਕੇ ਓਕੇ ਓਕੇ, ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਗੱਲ ਹੈ।
ਹਾਂਜੀ, ਤੇ ਜਿਵੇਂ ਹੁਣ
ਤੇ ਸਰ ਤੁਹਾਡੇ ਕੋਲ ਹੁੰਦਾ ਕੀ ਕੀ ਹੈ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਆਪਣੇ ਕੋਲ ਗਾਜਰ ਪਾਕ ਮਿਲ ਜਾਂਦੇ ਜੀ, ਇਸ ਦਾ ਰੇਟ ਇੱਕ ਹਜ਼ਾਰ ਰੁਪਏ ਕਿਲੋ ਆ ਜੀ, ਇੱਕ ਹਜ਼ਾਰ ਰੁਪਏ ਕਿਲੋ ਹੈ।
ਹਾਂਜੀ। ਅੱਛਾ।
ਤੇ ਸਭ ਤੋਂ ਵੱਡੀ ਗੱਲ ਇਹ, ਜਿਵੇਂ ਆਪਣਾ ਗਾਜਰ ਇੱਕ ਹਜ਼ਾਰ ਕਿਲੋ ਹੀ ਹੋਊਗਾ ਤੇ ਆਪਣਾ ਡੱਬੇ ਦਾ weight ਵਿੱਚ ਨਹੀਂ ਕਾਊਂਟ ਹੋਊਗਾ ਜੀ।
ਹਾਂਜੀ। ਅੱਛਾ ਜੀ, ਇਹ ਕਾਗਜ਼ ਚੱਕ ਕੇ ਦਿਖਾਇਓ ਜੀ ਜਰਾ, ਕਿਉਂਕਿ ਆਹ ਇਹਦਾ ਕਲਰ ਹੀ ਦੱਸ ਰਿਹਾ ਜੀ ਵੀ ਇਹਦੇ 'ਚ ਕੋਈ ਮਿਲਾਵਟ ਵਗੈਰਾ ਨਹੀਂ ਲੱਗ ਰਹੀ।
ਹਾਂਜੀ,
ਬਹੁਤ ਹੀ ਵਧੀਆ ਜੀ। ਤੇ ਇਹ ਇੱਕ ਹਜ਼ਾਰ ਰੁਪਏ ਕਿਲੋ ਹੈ ਔਰ ਮਿੱਠਾ ਬਿਲਕੁਲ ਘੱਟ।
ਇੱਕ ਹਜ਼ਾਰ ਰੁਪਏ ਕਿਲੋ ਜੀ। ਮਿਲਕਾ ਬਿਲਕੁਲ ਲਾਈਟ ਹੋਊਗਾ ਜੀ। ਇਹਦੀ ਕੁਆਂਟੀਟੀ ਵੀ ਅਦਰ ਨਾਲੋਂ ਜ਼ਿਆਦਾ ਹੋ ਜਾਂਦੀ ਹੈ ਜੀ, ਪੀਸ ਜਿਵੇਂ ਇਹਦੇ ਜ਼ਿਆਦਾ ਚੜਨਗੇ ਜੀ ਕੋਈ।
ਤੇ ਅੱਛਾ ਅੱਛਾ ਅੱਛਾ। ਅੱਛਾ।
ਹਾਂਜੀ, ਮਿੱਠਾ ਘੱਟ ਕਰਕੇ weight ਲਾਈਟ ਹੁੰਦਾ ਜੀ।
ਹਾਂ ਹਾਂ ਹਾਂ, ਵਾਹ ਜੀ ਵਾਹ। ਤੇ ਹੋਰ ਕੀ ਕੀ ਹੈ ਜੀ ਆਪਣੇ ਕੋਲ?
ਇੱਕ ਆਪਣੇ ਘਰ ਦੀ ਖੋਏ ਦੀ ਬਰਫੀ ਮਿਲ ਜਾਂਦੀ ਹੈ ਜੀ, ਇਹ ਵੀ ਸੇਮ ਰੇਟ, ਇਹ ਖੋਏ ਦੀ।
ਅੱਛਾ। ਇਹ ਖੋਏ ਦੀ ਬਰਫੀ ਹੈ?
ਹਾਂਜੀ, ਇਹ ਵੀ ਇੱਕ ਹਜ਼ਾਰ ਰੁਪਏ ਕਿਲੋ ਹੈ ਜੀ।
ਇਹ ਕੀ ਰੇਟ ਹੈ? ਹਾਂ, ਵੈਸੇ ਇੱਕ ਗੱਲ ਹੈ, ਇਹਦੀ ਖੁਸ਼ਬੂ ਹੀ ਬਾਹਰ ਤੱਕ ਆ ਰਹੀ ਹੈ ਜੀ, ਹੈ ਨਾ?
ਬਿਲਕੁਲ ਜੀ ਸ਼ੁੱਧ ਹੈ ਜੀ, ਕੋਈ ਇਸ ਦੇ ਵਿੱਚ ਮਿਲਾਵਟ ਨਹੀਂ ਹੈਗੀ ਜੀ।
ਹਾਂ।
ਇੱਕ ਹੋਰ ਹੈ ਸਿਸਟਮ, ਗਰਮੀ ਦੇ ਵਿੱਚ ਆਪਣੀ ਬਰਫੀ ਮੁੱਕ ਜਾਣੀ ਪਰ ਤੁਹਾਡੀ ਖਰਾਬ ਨਹੀਂ ਹੋਊਗੀ, ਇੰਨੀ ਗਾਰੰਟੀ ਹੋਊਗੀ।
ਹਾਂਜੀ। ਅੱਛਾ ਜੀ।
ਹਾਂਜੀ, ਤੁਸੀਂ ਇਹਨੂੰ ਆਰਾਮ ਨਾਲ ਸਟੋਰੇਜ ਕਰਕੇ ਫਰਿੱਜੇ ਰੱਖੋ ਜੀ, ਤੇ ਇਹ ਦੋ ਮਹੀਨੇ ਰੱਖੋ, ਮੈਂ ਨਾ ਤੁਹਾਡੀ ਬਰਫੀ ਨਹੀਂ ਖਰਾਬ ਹੋਊਗੀ ਜੀ, ਇੰਨੀ ਸ਼ੁੱਧ ਦੀ ਗਾਰੰਟੀ ਹੋਊਗੀ।
ਵਾਹ, ਤੇ ਫਰਿੱਜ 'ਚ ਰੱਖਣਾ ਪਊਗਾ ਨਾ? ਅੱਛਾ। ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਤੇ ਇੱਕ ਆਪਣੀ ਬਰਫੀ ਮਿਲ ਜੋ ਚੌਲਾਂ ਵਾਲੀ ਪਿੰਨੀ, ਸੌਰੀ ਬੇਸਣ ਵਾਲੀ ਪਿੰਨੀਆਂ ਮਿਲ ਜਾਣਗੀਆਂ ਜੀ, ਬੇਸਣ ਵਾਲੀ ਪਿੰਨੀਆਂ ਜੀ।
ਅੱਛਾ ਜੀ, ਇਹ ਕੀ ਹੈ? ਬੇਸਨ ਵਾਲੀ ਪਿੰਨੀ, ਇਹਦਾ ਕੀ ਰੇਟ ਹੈ ਜੀ?
ਇਹ ਅੱਠ ਸੌ ਰੁਪਏ ਕਿਲੋ ਆ ਜੀ। ਇਸ ਵਿੱਚ ਬੇਸਣ ਹੁੰਦਾ ਆਪਣਾ ਖੋਆ, ਇਹ ਅੱਠ ਸੌ ਰੁਪਏ ਕਿਲੋ ਜੀ।
ਅੱਛਾ, ਇਹ ਕਿਲੋ ਹੈ ਜੀ? ਨਹੀਂ, ਇਹ ਜਿੰਨਾ ਇਹ ਅੱਧਾ ਕਿਲੋ ਦੀ ਹੈ, ਫਿਰ ਤਾਂ ਇਹਦਾ ਮਤਲਬ ਕਿਲੋ 'ਚ ਡਬਲ ਹੋ ਜਾਏਗੀ।
ਇਹ ਪੈਕਿੰਗ ਅੱਧਾ ਕਿਲੋ ਦੀ ਹੈ। ਹਾਂਜੀ, ਇਹ ਤੁਹਾਨੂੰ ਡਿਸਪਲੇ ਕਰਨ ਵਾਸਤੇ ਦਿਖਾਈ ਹੋਈ ਹੈ, ਕਿਲੋ ਡਬਲ ਹੋਊਗੀ ਜੀ।
ਠੀਕ ਹੈ, ਫਿਰ ਤਾਂ ਅੱਠ ਸੌ ਰੁਪਏ 'ਚ।
ਇਸ ਦੇ ਵਿੱਚ ਆਪਣਾ ਬੇਸਣ ਆ ਜੀ, ਡਰਾਈ ਫਰੂਟ ਨੇ, ਖੋਆ ਤੇ ਘਰ ਦਾ ਦੇਸੀ ਘੀ ਪਾਇਆ ਹੋਇਆ ਜੀ।
ਸੌਰੀ। ਅੱਛਾ ਜੀ, ਬਹੁਤ ਹੀ ਵਧੀਆ ਜੀ, ਇਹ ਤਾਂ ਦੇਖ ਕੇ ਹੀ ਮਜ਼ਾ ਆ ਰਿਹਾ, ਕਿਉਂਕਿ ਪਿਓਰ ਚੀਜ਼ ਤਾਂ।
ਹਾਂਜੀ ਹਾਂਜੀ। ਤੇ ਇੱਕ ਆਪਣੇ ਕੋਲ ਚਾਵਲ ਵਾਲੀਆਂ ਪਿੰਨੀਆਂ ਮਿਲ ਜਾਣਗੀਆਂ।
ਅੱਛਾ, ਚਾਵਲ ਵਾਲੀ ਪਿੰਨੀ, ਇਹ ਤਾਂ ਪਹਿਲਾਂ ਸੁਣਿਆ ਕਰਦੇ ਸੀ ਅਸੀਂ, ਅੱਜ ਕੱਲ੍ਹ ਤਾਂ ਦੇਖੀ ਹੀ ਨਹੀਂ ਜੀ।
ਚਾਵਲ ਵਾਲੀ ਪਿੰਨੀਆਂ ਇਹ ਜਿਵੇਂ ਆਪਣੇ ਪੁਰਾਣਾ ਪਿੰਡਾਂ ਦੇ ਵਿੱਚ ਸੱਭਿਆਚਾਰ ਦੇ ਦੁਬਾਰਾ ਤੁਹਾਡੇ ਕੋਲ ਲੈ ਕੇ ਅੱਗੇ ਪਟਿਆਲੇ ਜੀ।
ਹਾਂਜੀ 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 ਹਾਂਜੀ। ਵਾਹ ਜੀ ਵਾਹ, ਇਹ ਦਿਖਾਣਾ ਇੱਕ ਇੱਕ ਪੀਸ ਦਿਖਾਣਾ ਕੱਢ ਕੇ। ਉਹ ਵਾਹ ਜੀ ਵਾਹ, ਦੇਖੋ ਕਿੰਨਾ ਵਧੀਆ ਤੇ ਇੱਕਦਮ। ਇਹ ਮਤਲਬ ਇਸ ਦੇ ਵਿੱਚ ਕੀ ਕੀ ਹੁੰਦਾ?
ਇਹ ਚੌਲ ਹੋਣਗੇ ਜੀ ਤੇ ਦੇਸੀ ਘੀ ਹੁੰਦਾ ਜੀ ਇਸ 'ਚ, ਤੇ ਖੋਆ ਪਾਇਆ ਹੁੰਦਾ, ਨਾਲ ਡਰਾਈ ਫਰੂਟ ਨੇ, ਤੇ ਆਪਣੀ ਜਿਵੇਂ ਕਾਲੀ ਮਿਰਚ ਹੁੰਦੀ ਆ ਉਹ ਵਾਲੀ ਪਾਈ ਹੋਈ ਹੈ।
ਹਾਂਜੀ। ਅੱਛਾ ਅੱਛਾ, ਇਹ ਵੀ ਹਜ਼ਾਰ ਰੁਪਏ?
ਨਹੀਂ ਜੀ, ਇਹ ਤਿੰਨ ਸੌ ਰੁਪਏ ਕਿਲੋ।
ਤਿੰਨ ਸੌ ਰੁਪਏ?
ਇਹ ਤਿੰਨ ਸੌ ਰੁਪਏ।
ਅੱਛਾ, ਫਿਰ ਤਾਂ ਬਹੁਤ ਵਧੀਆ ਜੀ।
ਹਾਂਜੀ, ਇਹ ਤਿੰਨ ਸੌ ਰੁਪਏ।
ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਉਰੇ ਸਾਰੀਆਂ ਮਹਿੰਗੀਆਂ ਚੀਜ਼ਾਂ ਮਿਲਣਗੀਆਂ, ਤੇ ਤੁਹਾਡਾ ਬਜਟ ਹੈਗਾ ਤਾਂ ਤਿੰਨ ਸੌ 'ਚ ਤਾਂ ਕੋਈ ਮਾੜਾ ਨਹੀਂ ਹੈ ਜੀ।
ਨਹੀਂ ਨਹੀਂ ਜੀ, ਹਾਂਜੀ, ਜਿਵੇਂ ਕਸਟਮਰ। ਹਾਂਜੀ, ਇਹ ਆਪਣੇ ਕੋਲ ਅਲਸੀ ਵਾਲੀ ਪਿੰਨੀ ਆ ਗਈ।
ਅੱਛਾ, ਵਾਹ ਜੀ ਵਾਹ, ਇਹ ਦਿਖਾਇਓ ਜੀ, ਬੜੀ ਵਧੀਆ ਲੱਗ ਰਹੀ ਹੈ।
ਇਹ ਦੇਸੀ ਘੀ ਖੋਏ 'ਚ। ਹਾਂਜੀ, ਇਹ ਫਰੈਸ਼ ਬਣਦੀ ਨੇ।
ਅੱਛਾ ਅੱਛਾ, ਇਹ ਦਿਖਾਇਓ।
ਕੋਈ ਵੀ ਆਈਟਮ ਹੈ ਡੇਲੀ ਆਪਣੀ ਡੇ ਬਾਈ ਡੇ ਫਰੈਸ਼ ਬਣ ਕੇ ਆਉਂਦੀ ਹੈ ਜੀ।
ਅੱਛਾ ਜੀ, ਤੇ ਇਸ 'ਚ ਕੀ ਕੀ ਹੈ?
ਹਾਂਜੀ, ਇਸ ਦੇ ਵਿੱਚ ਅਲਸੀ ਹੈ ਜੀ, ਖੋਆ ਹੈ ਜੀ, ਦੇਸੀ ਘੀ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ, ਤੇ ਇਹਦਾ ਕੀ ਰੇਟ ਹੈ?
ਹਾਂਜੀ, ਇਹਦਾ ਅੱਠ ਸੌ ਛੇ ਸੌ ਰੁਪਏ ਕਿਲੋ ਜੀ।
ਇਹ ਛੇ ਸੌ ਰੁਪਏ, ਕਿਉਂਕਿ ਅਲਸੀ ਹੈ, ਫਿਰ ਉਹਨੂੰ ਕਰਨਾ ਪੈਂਦਾ ਹੈ ਨਾ।
ਇਹ ਛੇ ਸੌ ਰੁਪਏ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਹੋਰ ਕੀ ਕੀ ਹੈ ਇੱਧਰ?
ਹੋਰ ਇੱਧਰ ਤਾਂ ਆਪਣੇ ਕੋਲ ਇੱਕ ਪੰਜੀਰੀ ਵੀ ਹੈ ਜੀ, ਤੇ ਆਪਣੇ ਕੋਲ ਆਹ ਤਿਲਾਂ ਵਾਲੀ ਪਿੰਨੀਆਂ ਮਿਲ ਜਾਣਗੀਆਂ।
ਇਹ ਪੰਜੀਰੀ ਲੱਗਦੀ ਹੈ। ਅੱਛਾ,
ਇਹ ਤਿੰਨ ਤਿੰਨ ਵਾਲੀ ਪਿੰਨੀ।
ਤਿਲਾਂ ਵਾਲੀ ਵੀ ਨਹੀਂ?
ਹਾਂਜੀ, ਇਹ ਗੁੜ 'ਚ ਬਣੀ ਹੁੰਦੀਆਂ ਨੇ ਜੀ।
ਓਏ। ਅੱਛਾ, ਇਹ ਗੁੜ ਦੀ ਹੈ, ਤਾਂ ਹੀ ਬੜੇ ਕਲਰ ਕਿੰਨਾ ਸੋਹਣਾ ਲੱਗ ਰਿਹਾ ਹੈ।
ਇਹ ਗੁੜ ਦੀਆਂ ਨੇ। ਕਲਰ ਵੀ ਬਾਕੀ ਥੋੜੀ ਜਿਹੀ ਗੁੜ ਕਰਕੇ ਸਰਦੀ ਕਰਕੇ ਹਾਰਡ ਹੋਈਆਂ ਹੋਈਆਂ ਨੇ ਜੀ ਹੁਣ ਇਹ।
ਹੈਂ? ਹਾਂ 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 ਹਾਂ।
ਹਾਂਜੀ,
ਕਿਉਂ ਬਾਬਿਓ, ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ, ਹੈ ਨਾ ਸ਼ਾਨਦਾਰ? ਬਹੁਤ ਹੀ ਵਧੀਆ ਜੀ। ਤੇ ਇਹਦਾ ਕੀ ਰੇਟ ਹੈ ਭਾਜੀ?
ਇਹਦਾ ਤਿੰਨ ਸੌ ਰੁਪਏ ਕਿਲੋ ਜੀ।
ਇਹ ਤਿੰਨ ਸੌ ਰੁਪਏ ਕਿਲੋ।
ਤਿੰਨ ਸੌ ਰੁਪਏ ਕਿਲੋ ਜੀ।
ਤੇ ਮਤਲਬ ਤੁਹਾਡੇ ਕੋਲ ਹਜ਼ਾਰ ਤਿੰਨ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਕਿਲੋ ਤੱਕ ਦੀ ਆਈਟਮ ਹੈਗੀ ਹੈ।
ਹਾਂਜੀ, ਤੇ ਇੱਕ ਬਰਫੀ ਨੂੰ ਮਹਿੰਗਾ ਆਪਣੇ ਕੋਲ ਪੰਜੀਰੀ ਹੈ ਜੀ, ਉਹ ਬਾਰਾਂ ਸੌ ਰੁਪਏ ਕਿਲੋ ਹੋਣੀ ਹੈ।
ਹਾਂਜੀ, ਉਹ ਕੀ ਰੇਟ ਹੈ? ਅੱਛਾ, ਉਹ ਬਾਰਾਂ ਸੌ ਰੁਪਏ।
ਉਸ ਦੇ ਵਿੱਚ ਆਪਣੇ ਅੱਠ ਦਸ ਫਰੂਟ ਡਰਾਈ ਫਰੂਟ ਪਾਏ ਹੋਏ ਨੇ, ਵਿੱਚ ਗੂੰਦ ਵੀ ਹੁੰਦੀ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ, ਤੇ ਇਹ ਦੇਖੋ ਨਾਲ ਦੀ ਨਾਲ ਢੱਕ ਕੇ ਰੱਖਦੇ ਆ, ਕਿਉਂਕਿ ਔਨ the road ਹੈਗੀ ਹੈ ਦੇਖੋ, ਹੈ ਨਾ, ਤੇ ਇਸ ਕਰਕੇ ਸਾਫ਼ ਸਫਾਈ ਦਾ ਬਿਲਕੁਲ ਧਿਆਨ ਰੱਖਿਆ ਜਾਂਦਾ।
ਬਿਲਕੁਲ ਜੀ,
ਇਹ ਵੀ ਦਿਖਾਓ ਜੀ ਪੰਜੀਰੀ। ਵਾਹ ਜੀ ਵਾਹ ਭਾਜੀ, ਤੁਸੀਂ ਤਾਂ ਨਜ਼ਾਰਾ ਹੀ ਲਿਆਤਾ ਜੀ। ਆਏ ਹਾਏ ਹਾਏ, ਇਹ ਕਿੰਨੀ ਵਧੀਆ ਖੁਸ਼ਬੂ, ਕਿੰਨੀ ਵਧੀਆ ਆ ਰਹੀ ਹੈ ਨਾ ਜੀ।
ਇਸ ਵਿੱਚ ਪ੍ਰੋਪਰ ਡਰਾਈ ਫਰੂਟ। ਹਾਂਜੀ,
ਕਿਉਂ ਬਾਬੇ, ਆ ਰਿਹਾ ਨਾ ਮੂੰਹ 'ਚ ਪਾਣੀ ਦੇਖ ਕੇ? ਐਦਾਂ ਦੀ ਪੰਜੀਰੀ ਖਾਣੀ ਹੈ ਨਾ, ਆ ਭਾਜੀ ਨੂੰ ਦੇਖ ਲਓ, ਪਛਾਣ ਕਰ ਲਓ, ਵੈਸੇ ਡਾਕਟਰ ਸਾਹਿਬ ਹੈ, ਤੇ ਇਹਨਾਂ ਕੋਲ ਆ ਜਾਓ ਤੇ ਇੱਥੇ ਮਿਲਣਾ ਆ। ਇਹਨਾਂ ਦੀ ਕਾਰ ਆ, ਦੇਖੋ ਮੈਂ ਦੂਰੋਂ ਦਿਖਾਣਾ ਤੁਹਾਨੂੰ। ਤੇ ਵਾਹ ਜੀ ਵਾਹ। ਪਰ ਅੱਛਾ
ਇੱਕ ਇਹ ਜਿਵੇਂ ਆਪਣੀ ਬਰਫੀ ਆਉਂਦੀ ਹੈ, ਇਹ ਡੇਲੀ ਫਰੈਸ਼ ਬਣ ਕੇ ਆਉਂਦੀ ਹੈ। ਕੱਚਾ ਖੋਆ ਵੀ ਮਿਲ ਜਾਂਦਾ ਜੀ।
ਅੱਛਾ, ਇਹ ਦਿਖਾਣਾ ਜੀ।
ਹਾਂਜੀ,
ਅੱਛਾ, ਖੋਆ, ਇਹ ਖੋਆ ਕੀ ਰੇਟ ਮਿਲਦਾ ਜੀ?
ਇਹ ਸਾਢੇ ਅੱਠ ਸੌ ਰੁਪਏ ਕਿਲੋ ਹੈ ਜੀ।
ਦਿਖਾਣਾ ਦਿਖਾਣਾ ਭਾਜੀ, ਇਸ ਤੇ ਦੇਖ ਕੇ ਤਾਂ ਮੂੰਹ 'ਚ ਪਾਣੀ ਆਣਾ ਚਾਹੀਦਾ ਬੰਦੇ ਦੇ। ਆਹ ਹਾਏ ਹਾਏ, ਇੰਨਾ ਵਧੀਆ ਜੀ।
ਇਹ ਵੀ ਐਂ ਲੱਗਦਾ ਹਜੇ ਗਰਮ ਪਿਆ, ਫਰੈਸ਼ ਬਣ ਕੇ ਆਇਆ ਜੀ।
ਅੱਛਾ ਜੀ, ਆਹ ਦੇਖੋ ਬਾਬਿਓ, ਹਾਂ ਸਹੀ ਗੱਲ ਹੈ ਜੀ, ਹਜੇ ਗਰਮ ਪਿਆ।
ਹਾਂਜੀ, ਤੇ ਜਿਹੜੀ ਆਪਣੀ ਬਰਫੀ ਹੈ ਜੀ, ਇਹ ਵੀ ਬਿਲਕੁਲ ਫਰੈਸ਼, ਕਸਟਮਰ ਦੇ ਸਾਹਮਣੇ ਕਟਿੰਗ ਹੋਣੀ ਹੈ ਜੀ।
ਆ ਜੀ। ਹਾਂਜੀ, ਇਹ ਅੱਛਾ ਅੱਛਾ, ਇਹ ਦੇਖੋ, ਅੱਛਾ ਉਹ ਗਾਜਰ ਪਾਕ ਹੈ ਨਾ ਜੀ।
ਹਾਂਜੀ, ਗਾਜਰ ਪਾਕ ਜੀ। ਹਾਂਜੀ,
ਵਾਹ ਭਾਜੀ, ਇਹ ਗਾਜਰ ਪਾਕ ਤੇ ਗਜਰੇਲੇ 'ਚ ਕੀ ਫਰਕ ਹੁੰਦਾ?
ਜਿਹੜਾ ਆਪਣਾ ਗਾਜਰ ਪਾਕ ਹੁੰਦਾ, ਇਹ ਗਾਜਰਾਂ ਪਾ ਕੇ ਤੇ ਦੇਸੀ ਘੀ ਪਾ ਕੇ ਡਰਾਈ ਹੋ ਕੇ ਬਣਦਾ ਜੀ।
ਹਾਂਜੀ। ਅੱਛਾ ਜੀ।
ਜਿਹੜਾ ਆਪਣਾ ਗਜਰੇਲਾ ਹੁੰਦਾ, ਉਹ ਦੁੱਧ ਪਾ ਕੇ ਫੇਰ ਬਣਾਉਣੇ ਆ ਜੀ ਉਹਨੂੰ।
ਅੱਛਾ, ਇਹ ਫਰਕ ਹੈ ਇਹਦੇ ਵਿੱਚ ਅਸਲੀ।
ਹਾਂਜੀ, ਉਹ ਜਿਹੜਾ ਆਪਣਾ ਨਾ ਗਜਰੇਲਾ, ਉਹਨੂੰ ਆਪਾਂ ਕਹਿੰਦੇ ਲਿਕੁਇਡ ਫਾਰਮ, ਜਿਹੜਾ ਚਮਚੇ ਨਾਲ ਖਾ, ਜਿਹੜਾ ਆਪਾਂ ਵਿਆਹ ਸ਼ਾਦੀਆਂ ਵਿੱਚ ਖਾਂਦੇ।
ਹਾਂਜੀ ਹਾਂਜੀ। ਹਾਂ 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 ਹਾਂ।
ਜਿਹੜਾ ਆਪਣਾ ਗਜਰੇਲਾ, ਇਹ ਡਰਾਈ ਬਰਫੀ ਹੁੰਦੀ ਹੈ ਜੀ।
ਓਕੇ ਓਕੇ, ਇਹ ਫਰਕ ਹੈ ਜੀ।
ਇਹ ਬਹੁਤ ਕਨਫਿਊਜ਼ਨ ਹੈ ਕਸਟਮਰ ਨੂੰ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਾਕੀ ਇਹ ਕਹਿੰਦੇ ਜਿਵੇਂ ਆਪਣੇ ਕੋਈ ਚੀਜ਼ ਦੇ ਵਿੱਚ, ਮੈਂ ਵਾਰ-ਵਾਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, Punjabi Foodie ਚੈਨਲ ਰਾਹੀਂ ਜੀ, ਜੇ ਕੋਈ ਆਪਣੇ ਕਿਸੇ ਵੀ ਚੀਜ਼ ਦੇ ਵਿੱਚ ਕਸਟਮਰ ਨੂੰ ਕੋਈ ਦਿੱਕਤ ਆਉਂਦੀ ਆ, ਤਾਂ ਮੇਰੇ ਕੋਈ ਕੁਆਲਿਟੀ ਵੱਲੋਂ ਕੋਈ ਦਿੱਕਤ ਆ, ਕੋਈ ਬਣਾਉਣ ਵਿੱਚੋਂ ਕੋਈ ਦਿੱਕਤ ਆਊਗੀ, ਤਾਂ ਸਾਡਾ ਪੰਜਾਹ ਹਜ਼ਾਰ ਰੁਪਏ ਕਸਟਮਰ ਪ੍ਰਾਈਜ਼ ਹੋਊਗਾ ਜੀ।
ਹਾਂਜੀ ਹਾਂਜੀ। ਬਹੁਤ ਵੱਡੀ ਗੱਲ ਹੈ ਜੀ, ਐਡਾ ਬੜਾ ਦਾਵਾ ਕਰਨਾ।
ਹਾਂਜੀ, ਤੇ ਅਸੀਂ ਤਾਂ ਹੋਰ ਕਹਿਣੇ ਆ ਜੀ ਵੀ ਕੋਈ ਕਸਟਮਰ ਕਈ ਵਾਰ ਕੋਈ ਆ ਕੇ ਮੰਨ ਲਓ ਕਹਿੰਦਾ ਅਸੀਂ ਚੈੱਕ ਕਰਵਾਉਣੀ ਆ, ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਸਾਨੂੰ ਲੈਬ ਦੀ ਰਿਪੋਰਟ ਦੇ ਦੇਣ ਜੀ।
ਹਾਂਜੀ ਹਾਂਜੀ ਹਾਂਜੀ। ਹਾਂ, ਬਿਲਕੁਲ ਸਹੀ, ਬਿਲਕੁਲ ਸਹੀ ਹੈ।
ਹਾਂਜੀ
ਜਦ ਤੁਸੀਂ ਆਪ ਘਰ ਤੇ ਬਾਬੇ ਫਿਰ ਤੁਸੀਂ।
ਹਾਂਜੀ, ਖੁਦ ਬਾਕੀ ਹੋਰ ਹੈ ਜਿਵੇਂ ਅਸੀਂ ਕੋਈ ਵੀ ਚੀਜ਼, ਹੁਣ ਮੇਰੀ ਘਰ ਦੀ ਕੜਾਈ ਸਾਢੇ ਚਾਰ ਵਜੇ ਸਵੇਰੇ ਸ਼ੁਰੂ ਕਰਦੇ ਨੇ, ਖੁਦ ਮਾਤਾ ਨੇ, ਵਾਈਫ ਨੇ ਮੇਰੇ, ਮੈਂ ਖੁਦ ਆਪ ਨਾਲ ਲੱਗ ਕੇ ਬਣਾਉਣੇ ਜੀ, ਤੇ ਸਾਰੇ ਪਰਿਵਾਰ ਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਹੂੰ। ਹਾਂ ਹਾਂ ਹਾਂ। ਅੱਛਾ, ਤੁਸੀਂ ਸਾਰੇ ਖੁਦ ਬਣਾਉਂਦੇ ਹੋ?
ਖੁਦ ਬਣਾਉਣੇ, ਕੋਈ ਇਹ ਨਹੀਂ ਹੈਗਾ ਜੀ ਆਪਾਂ ਕਹਾਂਗੇ ਕੋਈ ਦੇਖੋ ਆਪਣੇ ਕੋਲ ਕੋਈ ਕੋਈ ਹੋਰ ਬਣਾ ਰਹੇ ਨੇ, ਆਪਦੇ ਖੁਦ ਚੀਜ਼ ਅਸੀਂ ਜੀ ਖੁਦ ਆਪਦੀ ਆਪ ਤਿਆਰ ਕਰਦੇ ਹਾਂ।
ਹਾਂ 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 ਹਾਂ। ਅੱਛਾ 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 ਅੱਛਾ, ਵਾਹ ਵਾਹ। ਦੇਖਿਓ ਜੀ ਭਾਜੀ, ਕਿਸੇ ਦਿਨ ਨਾ ਮੈਂ ਤੁਹਾਡੇ ਪਿੰਡ ਆ ਕੇ ਜਾਣਾ, ਮੈਨੂੰ ਬੜਾ ਵਧੀਆ ਲੱਗਦਾ ਦੇਖ ਕੇ ਹੈ।
ਬਿਲਕੁਲ ਜੀ ਬਿਲਕੁਲ, ਮੈਂ ਕਹਿਣਾ ਜੀ ਆਪਣਾ ਸੋ ਕਈ ਲੋਕਾਂ ਨੂੰ ਆਪਣਾ ਐਨੀਮਲ ਵਗੈਰਾ ਦਿਖਾਓ ਜੀ, ਕੋਈ ਚੱਕਰ ਨਹੀਂ ਹੈਗਾ।
ਅੱਛਾ ਜੀ, ਚਲੋ ਕਿਸੇ ਦਿਨ ਗਾਇਸ ਤੁਹਾਨੂੰ ਨਾ ਇਹ ਡਾਕਟਰ ਸਾਹਿਬ ਨੂੰ ਮਿਲਾ ਕੇ ਲਿਆਉਂਗਾ, ਇਹਨਾਂ ਦੇ ਘਰ ਦੀ ਆਪਾਂ ਚਾਹ ਪੀ ਕੇ ਆਵਾਂਗੇ ਤੇ ਨਾਲੇ ਦਿਖਾਵਾਂਗੇ ਕਿੱਦਾਂ ਸਮਾਨ ਬਣਾਉਂਦੇ ਆ।
ਹਾਂਜੀ, ਜਿਵੇਂ ਮਰਜ਼ੀ ਦਿਖਾਓ ਤੁਸੀਂ, ਵੀਡੀਓ ਬਣਾਓ ਜੀ ਆਪਣੇ ਆ ਕੇ। ਜ਼ਰੂਰ ਜੀ। ਹਾਂਜੀ,
ਤੇ ਸਰ, ਇੱਕ ਇੱਥੇ ਦਾ ਐਡਰੈਸ ਦੱਸਿਓ ਪੂਰਾ।
ਐਡਰੈਸ ਆਪਣੀ ਪ੍ਰੋਪਰ ਭੁਪਿੰਦਰਾ ਰੋਡ ਜੀ, ਡੀਏਵੀ ਸਕੂਲ ਦੇ ਓਪੋਜਿਟ ਆ ਜੀ।
ਇਹ ਇਹ ਅੱਛਾ, ਇਹ ਇਹ ਆਪਣਾ ਡੀਏਵੀ ਪਬਲਿਕ, ਠੀਕ ਹੈ, ਠੀਕ ਹੈ।
ਡੀਏਵੀ ਸਕੂਲ ਦੇ ਓਪੋਜਿਟ ਲੋਕੇਸ਼ਨ ਹੈ ਜੀ।
ਇਹ ਲੈਂਸ ਕਾਰਟ ਵਗੈਰਾ ਹੈਗਾ ਤੇ ਇੱਧਰ ਵੈਸੇ ਤਾਂ ਬਾਈ ਨੰਬਰ ਦੇ ਕੋਲ ਹੈ, ਬਹੁਤ ਹੀ ਈਜ਼ੀ ਹੈਗਾ।
ਹਾਂਜੀ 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 ਹਾਂਜੀ,
ਤੇ ਇਹ ਪਿੱਛੇ ਇੱਧਰ ਕ੍ਰੇਜ਼ੀ ਫੂਡ, ਇਹ ਇਹ ਤੁਹਾਡੇ ਬ੍ਰਦਰ ਹੈ ਵੀ?
ਇਹ ਫਾਸਟ ਫੂਡ ਵਾਲੇ, ਹਾਂ, ਕ੍ਰੇਜ਼ੀ ਫਾਸਟ। ਨਹੀਂ ਨਹੀਂ ਜੀ, ਇਹ ਵੀਰ ਉਰੋਂ ਪਟਿਆਲੇ ਦੇ ਨੇ ਜੀ।
ਹਾਂਜੀ। ਅੱਛਾ, ਇਹ ਪਟਿਆਲੇ ਦੇ, ਓਕੇ ਜੀ, ਓਕੇ।
ਹਾਂਜੀ
ਤੇ ਇਹ ਵੀ ਦੇਖੋ, ਇਹਨਾਂ ਨੇ ਤੁਹਾਨੂੰ ਆਪਣੇ ਅੱਗੇ ਸਪੇਸ ਦਿੱਤੀ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ, ਤੇ ਮੇਰੇ ਕਸਟਮਰ ਵੀ ਆਨੇ, ਮੈਂ ਇੱਧਰ ਅਟੈਂਡ ਕਰਨੀ।
ਹਾਂਜੀ ਹਾਂਜੀ, ਤੁਸੀਂ ਕਰੀ ਵੀ ਜਾਓ, ਅਟੈਂਡ ਵੀ ਕਰੀ ਜਾਓ।
ਹਾਂਜੀ ਹਾਂਜੀ ਵੀਰ ਜੀ,
ਹਾਂਜੀ ਹਾਂਜੀ।
ਸੌ ਦੀ ਕਰ ਦਿਓ ਵੀਰੇ।
ਬਰਫੀ ਵੀਰ ਜੀ ਕਰ ਦਿੰਦੇ।
ਹਾਂਜੀ ਹਰਿਆਣਾ ਤੁਸੀਂ?
ਹਾਂਜੀ ਹਾਂਜੀ ਵੀਰੇ, ਹਾਂਜੀ
ਇਹ ਦੇਖੋ, ਨਾਲ ਦੀ ਨਾਲ ਕਸਟਮਰ ਚੱਲ ਰਿਹਾ, ਇਹਨੂੰ ਕਹਿੰਦੇ ਇੱਥੇ ਦੀ ਕਰੇਜ਼। ਤੇ ਭਾਜੀ, ਤੁਸੀਂ ਪਹਿਲਾਂ ਵੀ ਆਉਂਦੇ ਹੋ ਇਹਨਾਂ?
ਹਾਂਜੀ ਹਾਂਜੀ।
ਅੱਛਾ, ਦੋ ਮਿੰਟ, ਮੈਂ ਆ ਭਾਜੀ ਮਾਈਕ ਦਿਓਗੇ?
ਹਾਂਜੀ,
ਇਹ ਦੇਖ ਭਾਜੀ ਤੋਂ ਮੈਂ ਕਿਹਾ ਲੈ ਵੀ ਲਈ ਰਿਪੋਰਟ
ਰਿਵਿਊ ਦੇ ਦਿੰਦੇ ਆ ਭਾਜੀ।
ਕੋਈ ਗੱਲਬਾਤ ਵੀਰੇ, ਜਿਹੜੀ ਰਿਪੋਰਟ ਆ ਦਿਓ।
ਹੈ ਨਾ। ਨਹੀਂ ਨਹੀਂ, ਆਹ ਦੇਖੋ ਜੀ, ਇਹ ਇਹ ਕਿਸ ਚੀਜ਼ ਦਾ ਆਰਡਰ ਹੈ ਜੀ?
ਬਰਫੀ ਦਾ ਵੀਰ ਦਾ ਜੀ।
ਅੱਛਾ, ਬਰਫੀ ਦਾ। ਤੇ ਭਾਜੀ ਨਮਸਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਅੱਛਾ ਸਰ, ਕਿੰਨੀ ਦੇਰ ਤੋਂ ਆ ਰਹੇ ਹੋ ਇਹਨਾਂ ਕੋਲ?
ਸਰ, ਇਹਨਾਂ ਨੂੰ ਦੋ ਮਹੀਨੇ ਹੋ ਗਏ ਜੀ ਉਰੇ ਕੰਟੀਨਿਊ ਆਉਂਦੇ।
ਅੱਛਾ, ਤੇ ਕੀ ਇਹ ਟੇਸਟ ਜਿਹਦਾਂ ਦੇ ਵਾਕਈ ਵਧੀਆ?
ਹਾਂਜੀ ਹਾਂ। ਭਾਈ, ਟੇਸਟ 'ਚ ਕੋਈ ਕੰਪਰੋਮਾਈਜ਼ ਨਹੀਂ ਜੀ।
ਅੱਛਾ ਜੀ।
ਹਾਂਜੀ ਹਾਂ, ਪੂਰੀ ਹਾਈ ਕੁਆਲਿਟੀ ਹੈ ਜੀ।
ਅੱਛਾ, ਤੇ ਇਹ ਤਾਂ ਨਹੀਂ ਲੱਗਦਾ ਵੀ ਰੇਟ ਮਹਿੰਗਾ?
ਹਾਂਜੀ ਹਾਂ। ਨਹੀਂ ਸਰ, ਜੇ ਮਹਿੰਗਾ ਵੀ ਹੋਏਗਾ ਤਾਂ ਇੰਨੀ ਸ਼ੁੱਧ ਚੀਜ਼ ਮਿਲਦੀ ਨਹੀਂ ਨਾ। ਜੇ ਅੱਛਾ ਖਾਣਾ ਤਾਂ ਪੈਸੇ ਥੋੜ੍ਹੇ ਖਰਚਣੇ ਪੈਂਦੇ ਜੀ।
ਹਾਂ ਆਹ ਬਿਲਕੁਲ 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 ਸਹੀ ਗੱਲ ਆ, ਤੁਸੀਂ ਬਹੁਤ ਵਧੀਆ ਗੱਲ ਕੀਤੀ।
ਹਾਂਜੀ ਹਾਂ, ਇਹ ਪੂਰਾ। ਹਾਂਜੀ ਹਾਂ, ਜਿੰਨਾ ਆਪਾਂ ਗੁੜ ਪਾਵਾਂਗੇ ਉਨਾ ਮਿੱਠਾ ਹੋਏਗਾ ਜੀ।
ਹਾਂ ਹਾਂ, ਲੋਕੀ ਨਾ ਮੋਸਟਲੀ ਪਤਾ ਕੀ ਹੈ, ਉਹ ਸਸਤੀ ਵੱਲ ਜਾਂਦੇ ਆ ਵੀ ਚੀਜ਼ ਸਸਤੀ ਹੈ, ਪਰ ਜੇ ਮਹਿੰਗੀ ਹੈ ਤਾਂ ਉਹ ਕੁਆਲਿਟੀ ਲਈ ਮਹਿੰਗਾ ਤਾਂ ਪਏਗਾ।
ਹਾਂਜੀ, ਜੇ ਖਾਣੀ ਹੈ ਤਾਂ ਚੰਗੀ ਚੀਜ਼ ਖਾਓ।
ਹਾਂ, ਚੰਗੀ ਚੀਜ਼ ਖਾਓ ਜੀ, ਨਾਲੇ ਆਪਣੇ ਪੰਜਾਬੀਆਂ ਤੋਂ ਖਾਓ ਜੀ, ਸਭ ਤੋਂ ਵੱਡੀ ਗੱਲ ਹੈ ਨਾ ਜੀ।
ਬਿਲਕੁਲ ਬਿਲਕੁਲ ਭਾਜੀ, ਬਹੁਤ ਅੱਛੇ ਹੈ ਭਾਜੀ।
ਭਾਜੀ ਬਹੁਤ ਵਧੀਆ, thank you ਭਾਜੀ ਸਾਡੇ ਨਾਲ ਗੱਲ ਕਰਨ ਲਈ।
Okay sir, thank you.
ਤੇ ਇਹ ਦੇਖੋ ਇੱਧਰ ਚੱਲ ਰਿਹਾ, ਮੈਂ ਇਹ 'ਚ ਇੱਦਾਂ ਬਾਈ ਵੇਟ ਕਰਕੇ ਦਿੰਦੇ ਆ।
Online.
ਤੇ ਇਹ ਦੇਖੋ ਨਾਲ ਦੀ ਨਾਲ ਇਹਨਾਂ ਕੋਲ ਕਸਟਮਰ ਚੱਲਦਾ ਰਹਿੰਦਾ। ਆਹ ਦੇਖੋ ਭਾਜੀ, ਇਹਨੂੰ ਕਹਿੰਦੇ ਇੱਥੇ ਦੀ ਕਰੇਜ਼। ਨਾਲ ਦੀ ਨਾਲ ਇਹਨਾਂ ਕੋਲ ਕਸਟਮਰ ਚੱਲ ਰਿਹਾ। ਮੇਰੇ ਕੋਲ ਨਾ ਸ਼ੂਟ ਕਰਨਾ ਵੀ ਮੁਸ਼ਕਿਲ ਹੋ ਰਿਹਾ। ਅਗਰ ਤੁਸੀਂ ਅੱਛੀ ਚੀਜ਼ ਦਿੰਦੇ ਹੋ ਨਾ ਤਾਂ ਕਸਟਮਰ ਤੁਹਾਡੇ ਕੋਲ ਆਪਣੇ ਆਪ ਆ ਜਾਊਗਾ, ਤੁਸੀਂ ਜਿੱਥੇ ਮਰਜ਼ੀ ਖੜੇ ਹੋ ਜਾਓ। ਤੇ ਇਹ ਦੇਖੋ, ਅਗਰ ਸ਼ੁੱਧ ਚੀਜ਼ ਦਿੰਦੇ ਆ ਨਾ ਆਪਾਂ, ਤਾਂ ਦੇਖੋ ਕਸਟਮਰ ਦੀ ਤੁਹਾਨੂੰ ਵੇਟ ਨਹੀਂ ਕਰਨੀ ਪੈਂਦੀ, ਕਸਟਮਰ ਤੁਹਾਡੀ ਵੇਟ ਕਰਦਾ।
ਪਿੰਨੀਆਂ ਜਿੰਨੀ ਮਰਜ਼ੀ ਲੈ ਲਓ, ਪਿੰਨੀਆਂ ਜਿੰਨੀ ਮਰਜ਼ੀ ਲੈ ਲਓ ਜੀ। ਵੀਡੀਓ ਥੋੜੀ ਲਾਈਵ ਚੱਲਦੀ ਹੈ,
ਇਹ ਦੇਖੋ ਜੀ, ਨਾਲ ਦੀ ਨਾਲ ਇਹਨਾਂ ਕੋਲ ਆਰਡਰ ਚੱਲਦੇ ਆ, ਬਾਈ ਵੇਟ ਦਿੰਦੇ ਆ।
ਜਾਂ ਮੈਂ ਦੋ ਮਿੰਟ ਤੁਹਾਨੂੰ ਵੇਟ ਕਰਕੇ ਗੱਲ ਕਰ।
ਔਰ ਕਲਰ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕਿੰਨੀ ਸ਼ੁੱਧ ਸਮਾਨ ਹੈ ਇਹਨਾਂ ਕੋਲ।
ਹਾਂਜੀ ਹਾਂਜੀ, ਇਹ ਹਲਕੀ ਦੇ ਮੇਰੀ।
ਭਾਈ ਭਾਜੀ ਇਹ ਇੱਦਾਂ ਇਕੱਠਾ ਵੀ ਦੇ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਇਹ ਕੀ ਰੇਟ ਪੈਂਦਾ ਫਿਰ?
ਇਹ ਜਿਵੇਂ ਹੁਣ ਬਰਫੀ ਹੈ ਜੀ, ਇੱਕ ਹਜ਼ਾਰ ਰੁਪਏ ਕਿਲੋ ਹੈ, ਜਿਵੇਂ ਸੌ ਰੁਪਏ ਸੌ ਗ੍ਰਾਮ ਕਰਤੀ ਵੀਰ ਨੂੰ ਜਿਹੜੀ ਇਹ।
ਹਾਂਜੀ ਹਾਂਜੀ ਹਾਂਜੀ,
ਜਿਵੇਂ ਹੁਣ ਪਿੰਨੀਆਂ ਦੀ ਜੀ, ਇਹਦਾ ਵੇਟ ਕੱਢ ਲਿਆ ਜੀ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ।
ਹਾਂਜੀ, ਉਹ ਮਿਕਸ ਕਰਕੇ ਉਸ ਦਾ ਵੇਟ ਮਿਕਸ ਕਰਕੇ ਜੀ।
ਤੇ ਮਿਕਸ ਕਰਕੇ ਦੇ ਦਿੰਦੇ।
ਹਾਂਜੀ, ਮਿਕਸ ਜਿਵੇਂ ਹੁਣ ਵੀਰ ਜੀ ਨੇ ਜਿੰਨੀ ਉਹਨਾਂ ਦੀ ਉਹ ਪ੍ਰਾਈਸ ਸੀਗਾ ਜੀ, ਇਹਨਾਂ ਤਿੰਨ ਸੌ ਰੁਪਏ ਲੈਤਾ, ਉਹ ਸਾਨੂੰ ਤਿੰਨ ਸੌ ਰੁਪਏ ਡਿਵਾਈਡ ਕਰ ਲਿਆ ਜੀ।
ਮਿਕਸ ਕਿੰਨੇ ਕੁ ਦੀ ਪੈ ਜਾਂਦੀ, ਅੱਧਾ ਕਿਲੋ? ਅੱਛਾ, ਵਾਹ ਜੀ ਵਾਹ, ਬਹੁਤ ਹੀ ਵਧੀਆ। ਦੇਖੋ ਅਗਰ ਤੁਹਾਡੇ ਕੋਲ ਮਤਲਬ ਜਿੰਨੀ ਤੁਹਾਡੀ ਰਿਕੁਆਇਰਮੈਂਟ ਹੈ ਉੱਦਾਂ ਤੁਹਾਨੂੰ ਸਮਾਨ ਮਿਲ ਜਾਏਗਾ, ਤੇ ਆ ਵੈਰਾਈਟੀ ਵੀ ਹੋ ਜਾਏਗੀ ਨਾ ਸਾਰੀ। ਵਾਹ, ਇਹ ਦੇਖੋ ਗਾਇਸ, ਇੱਕਦਮ ਫਰੈਸ਼ ਸਮਾਨ ਲੈਣਾ ਨਾ ਇਹਨਾਂ ਕੋਲ ਆ ਜਾਓ, ਪਿੰਡਾਂ ਵਾਲਿਆਂ ਕੋਲ। ਪਿੰਡਾਂ ਵਾਲਿਆਂ ਕੋਲ ਤੁਹਾਨੂੰ ਪਿੰਡਾਂ ਵਾਲੀ ਘਰ ਦੀ ਚੀਜ਼ ਹੀ ਮਿਲਣੀ ਹੈ। ਹਜੇ ਮੈਂ ਵੀਡੀਓ ਸ਼ੂਟ ਕਰ ਰਿਹਾ ਤੇ ਭਾਜੀ ਕਹਿੰਦੇ ਪਹਿਲਾਂ ਨਾ ਟੇਸਟ ਦੇਖੋ, ਬਾਕੀ ਤੁਸੀਂ ਬਾਅਦ ਚ ਦਿਖਾਇਓ। ਆਹ ਦਿਖਾਉਂਦਾ ਜੀ ਮੈਂ ਤੁਹਾਨੂੰ ਟੇਸਟ। ਬਾਬੇ ਇੰਨੀ ਸ਼ਾਨਦਾਰ ਹੈ ਨਾ ਬਰਫੀ ਨਾ, ਇੰਨੀ ਵਧੀਆ ਸੀ ਨਾ, ਮਜ਼ਾ ਆ ਗਿਆ ਖਾ ਕੇ। ਦੇਖੋ ਜੀ, ਕਿਲੋ weight ਹੈ ਔਰ ਸਮਾਨ ਦੇਖੋ ਕਿੰਨਾ ਭਰਿਆ ਹੋਇਆ। ਇਹ ਨਾ ਬਿਨਾ ਮਿੱਠੇ ਕਰਕੇ ਇੰਨਾ weight, ਮਤਲਬ ਇੰਨਾ ਪੀਸ ਆ ਚੜ ਜਾਂਦੇ ਆ। ਬਹੁਤ ਹੀ ਵਧੀਆ ਪਿੰਨੀਆਂ ਬਾਈ weight ਹੈ। ਆਹ ਦੇਖੋ ਕੁਆਂਟੀਟੀ ਦੇਖੋ ਪਿੰਨੀਆਂ ਦੀ, ਹੈ ਨਾ ਸ਼ਾਨਦਾਰ।
ਡੱਬੇ ਦਾ ਵੇਟ ਵਿੱਚ ਨਹੀਂ ਹੈਗਾ ਜੀ।
ਔਰ ਡੱਬੇ ਤੋਂ ਬਿਨਾ ਵੇਟ ਕਰਦੇ ਆ। ਆਹ ਦੇਖੋ ਜੀ, ਇਹਨੂੰ ਕਹਿੰਦੇ ਇੱਥੇ ਦੀ ਕਰੇਜ਼। ਇਹ ਚੱਲ ਰਿਹਾ ਜੀ। ਤੁਸੀਂ ਅੱਛੀ ਚੀਜ਼ ਦਿੰਦੇ ਹੋ ਨਾ, ਚਲੋ ਕਸਟਮਰ ਤੁਹਾਡੇ ਕੋਲ ਫਟ ਆਂਦੇ ਹੀ ਖੜਾ ਹੁੰਦਾ, ਤੁਹਾਡੀ ਵੇਟ ਕਰ ਰਿਹਾ ਹੁੰਦਾ। ਇੰਨੇ ਬਿਜ਼ੀ ਚੱਲ ਰਹੇ ਆ। ਉਹ ਸਰ ਆਪਣਾ ਨੰਬਰ ਤਾਂ ਦੱਸੋ ਲੋਕਾਂ ਨੂੰ, ਤੁਹਾਨੂੰ ਲੱਭਦੇ ਫਿਰਨਗੇ ਕਿੱਥੇ।
ਨੌਂ ਅੱਠ ਜੀ ਇੱਕ ਚਾਰ ਸੱਤ ਅੱਠ ਨੌਂ ਅੱਠ ਜ਼ੀਰੋ ਦੋ।
ਹਾਂਜੀ ਹਾਂਜੀ,
ਸਰ, ਮੇਰੇ ਪੋਸਟਰ ਵੀ ਇੱਕ ਵਾਰ ਨੰਬਰ ਦਿਖਾ ਦਿਓ ਜੀ।
ਵਾਹ ਜੀ। ਹਾਂ, ਵੈਸੇ ਤਾਂ ਇੱਥੇ ਵੀ ਲਿਖਿਆ ਹੋਇਆ ਹੈ, ਪਰ ਚਲੋ ਸਾਨੂੰ ਪੁੱਛਣ ਦੀ ਆਦਤ ਹੈ ਪੰਜਾਬੀਆਂ ਨੂੰ।
ਹਾਂਜੀ ਹਾਂਜੀ।
ਤੇ ਇਹ ਸਾਡੇ ਲਈ ਇੱਕ ਇੱਕ ਦੋ ਦੋ ਪੀਸ ਪਾਇਓ ਭਾਜੀ।
ਬਰਫੀ ਟੇਸਟ, ਗਾਜਰ ਪਾਕ ਤੇ ਬਰਫੀ ਟੇਸਟ ਕਰੋ ਜੀ।
ਅੱਛਾ ਚਲੋ ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਇਹ ਆਪਾਂ ਇਹਦਾ ਟੇਸਟ ਕਰਕੇ ਦੱਸਦੇ ਹਾਂ ਹੁਣੀ ਦੋ ਮਿੰਟ ਚ ਤੁਹਾਨੂੰ। ਇਹ ਦੇਖੋ ਇਹਨਾਂ ਦਾ ਗਾਜਰ ਪਾਕ ਹੈ ਨਾ ਸ਼ਾਨਦਾਰ, ਤੇ ਇਹ ਹੈਗੀ ਹੈ ਇਹਨਾਂ ਦੀ ਖੋਏ ਵਾਲੀ ਬਰਫੀ। ਤੇ ਮੈਂ ਟੇਸਟ ਵੀ ਕਰ ਚੁੱਕਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਦਾ ਟੇਸਟ। ਤੇ ਗਾਇਸ ਇਹ ਸਭ ਤੋਂ ਪਹਿਲਾਂ ਨਾ ਮੈਂ ਗਾਜਰ ਪਾਕ ਦਾ ਟੇਸਟ ਕਰਕੇ ਦਿਖਾਣਾ। ਹੂੰ ਬਈ ਗਾਜਰ ਪਾਕ ਇੰਨਾ ਵਧੀਆ ਨਾ, ਮਜ਼ਾ ਆ ਗਿਆ। ਔਰ ਸਭ ਤੋਂ ਵੱਡੀ ਗੱਲ, ਮਿੱਠਾ ਤਾਂ ਹੈ ਹੀ ਨਹੀਂ ਇਹਦੇ ਵਿੱਚ। ਇੰਨਾ ਸ਼ਾਨਦਾਰ ਗਾਜਰ ਪਾਕ ਅੱਜ ਦੇ ਟਾਈਮ 'ਚ ਨਹੀਂ ਤਾਂ ਜੇ ਕਿਤੇ ਜਾਂਦੇ ਆ ਨਾ ਆਪਾਂ, ਮਿੱਠਾ ਹੀ ਮਿੱਠਾ ਭਰਿਆ ਪਿਆ ਹੁੰਦਾ, ਦਿਲ ਨਹੀਂ ਕਰਦਾ ਖਾਣ ਨੂੰ। ਇੰਨਾ ਸ਼ਾਨਦਾਰ ਹੈ ਨਾ, ਮਜ਼ਾ ਆ ਗਿਆ। ਤੇ ਆ ਇਹਨਾਂ ਦੀ ਬਰਫੀ, ਤੇ ਮੈਂ ਬਰਫੀ ਦਾ ਵੀ ਟੇਸਟ ਕਰਕੇ ਦੱਸਦਾ ਤੁਹਾਨੂੰ। ਇਹ ਹੂੰ ਬਾਬੇ, ਬਰਫੀ ਤੇ ਗਾਜਰ ਪਾਕ ਦੋਨਾਂ 'ਚ ਮਿੱਠਾ ਬਿਲਕੁਲ ਨਹੀਂ ਹੈ, ਐਨ ਮਜ਼ੇਦਾਰ, ਇੰਨਾ ਵਧੀਆ ਟੇਸਟ ਹੈ ਨਾ, ਮਜ਼ਾ ਆ ਜਾਊਗਾ। ਸਰਦਾਰ ਜੀ ਨੂੰ ਪੁੱਛਦਾ, ਸਰਦਾਰ ਜੀ ਕੋਲ ਕਸਟਮਰ ਹੈਗੇ, ਇੰਨੀ ਵਧੀਆ ਚੀਜ਼ ਬਣਾਉਂਦੇ ਆ ਨਾ, ਮਜ਼ਾ ਆ ਗਿਆ। ਤਾਂ ਠੀਕ ਹੈ ਗਾਇਸ, ਇਹਨੂੰ ਕਰਦਾ ਮੈਂ ਫਿਨਿਸ਼ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਪੰਜਾਬੀ ਕੋਲ। ਭਾਜੀ ਇੱਧਰ ਆਇਓ, ਆ ਕੀ ਬਣਾ ਰੱਖਿਆ, ਇੰਨਾ ਸਵਾਦ ਯਾਰ ਚੀਜ਼ਾਂ, ਤੁਸੀਂ ਕੀ ਪਾਇਆ ਇਹਦੇ ਵਿੱਚ, ਇੰਨੀ ਮਜ਼ੇ, ਮੈਂ ਤਾਂ ਨਹੀਂ ਬਾਈ ਖਾਧੀਆਂ। ਦੇਖੋ ਆ ਵੀਰ ਨਾਲ ਮਿਲ ਕੇ ਨਾ ਮਜ਼ਾ ਆ ਗਿਆ, ਇੰਨਾ ਵਧੀਆ, ਇੰਨਾ ਟੇਸਟੀ ਸਮਾਨ ਨਾ, ਨਜ਼ਾਰੇਦਾਰ। ਤੇ ਠੀਕ ਹੈ, ਤੁਸੀਂ ਇਹਨਾਂ ਕੋਲ ਆਓ ਤੇ ਇਹਨਾਂ ਦਾ ਟੇਸਟ ਕਰੋ। ਤੇ ਠੀਕ ਹੈ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਓਕੇ ਬਾਏ।